ਅੱਜ ਕੀਤਾ ਗਿਆ, ਕਿੰਨੀ ਖੁਸ਼ੀ ਹੋਈ?
ਜੀ, ਬਹੁਤ ਜ਼ਿਆਦਾ ਖੁਸ਼ੀ ਹੈ ਕਿਉਂਕਿ ਹਰ ਵਾਰੀ ਬਹੁਤ ਜ਼ਿਆਦਾ ਪਿਆਰ ਮਿਲਦਾ ਹੈ ਜਦੋਂ ਮੈਡਲ ਜਿੱਤ ਕੇ ਲੈ ਕੇ ਆਈਦਾ ਤੇ ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ ਕਿ ਸਾਨੂੰ ਇੰਨੇ ਲੋਕ ਰਿਸੀਵ ਕਰਨ ਆਏ ਆ ਤੇ ਬਹੁਤ ਵੱਡੀ ਗੱਲ ਹੈ।
ਸਰ, ਗੋਲਡ ਮੈਡਲ ਦੀ ਆਸ ਸੀ, ਚਲੋ ਗੋਲਡ ਮੈਡਲ ਹੀ ਆ ਗਿਆ, ਫਿਰ ਵੀ ਚਲੋ ਬਾਕੀ ਖਿਡਾਰੀ ਨੂੰ ਕੀ ਕਹਿਣਾ ਚਾਹੋਗੇ? ਤੁਸੀਂ ਤਾਂ ਬਹੁਤ ਵਧੀਆ ਪ੍ਰਦਰਸ਼ਨ ਕੀਤਾ।
ਨਹੀਂ, ਸਾਰਿਆਂ ਨੇ ਵਧੀਆ ਕੀਤਾ ਜੀ, ਅਹ ਕਿਉਂਕਿ ਟੀਮ ਗੇਮ ਹੈ ਜੀ, ਸਾਰੇ ਵਧੀਆ ਪਰਫਾਰਮ ਕਰ ਰਹੇ ਆ ਤੇ ਟੀਮ ਦਾ ਮੈਡਲ ਆਇਆ। ਤੇ ਆਫ ਕੋਰਸ ਬਹੁਤ ਕਲੋਜ਼ਲੀ ਅਸੀਂ ਰਹਿ ਗਏ ਆ ਗੋਲਡ ਮੈਡਲ ਤੋਂ, ਬਟ I think ਜਿੱਦਾਂ ਜਿਹੜੇ ਸ- ਅਹ ਤਰੀਕੇ ਨਾਲ ਅਸੀਂ ਹਾਕੀ ਦਿਖਾਈ ਹੈ ਇਸ ਵਾਰੀ, ਉਹ ਵੀ ਬਹੁਤ ਮਾਣ ਵਾਲੀ ਗੱਲ ਹੈ ਜੀ, ਕਿਉਂਕਿ ਹਰ ਮੈਚ ਅਸੀਂ ਬਹੁਤ ਵਧੀਆ ਖੇਡੇ ਆ ਤੇ ਹੋਰ ਜ਼ਿਆਦਾ ਮਿਹਨਤ ਕਰਾਂਗੇ ਕਿ ਜਿਹੜਾ ਕਿ ਗੋਲਡ ਮੈਡਲ ਲੈ ਕੇ ਆਈਏ।
ਹਰਮਨ ਜੀ, ਕਿਤੇ ਨਾ ਕਿਤੇ ਪੰਜਾਬ ਨਸ਼ਿਆਂ ਦੇ ਜਿਹੜਾ ਨਾ ਅਹ, ਬਦਨਾਮ ਹੋ ਰਿਹਾ, ਉਹਨਾਂ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਨਸ਼ੇ ਦੇ ਬਾਰੇ?
ਜੀ, ਸਾਡੀ ਹਰ ਵਾਰੀ ਕੋਸ਼ਿਸ਼ ਰਹਿੰਦੀ ਆ, ਅਹ ਅਸੀਂ ਮੈਸੇਜ ਡ੍ਰੌਪ ਕਰਦੇ ਰਹਿੰਦੇ ਆ ਐਂਡ ਮੈਡਲ ਜਿੱਤ ਕੇ ਆ ਰਹੇ ਆ। I think ਸਾਰਾ ਪੰਜਾਬ ਸਾਨੂੰ ਦੇਖ ਰਿਹਾ ਤੇ ਇਸ- ਇਹ ਵੀ ਸਾਡੇ ਲਈ ਬਹੁਤ ਵੱਡੀ ਗੱਲ ਆ ਕਿ ਜਿਹੜੇ ਯੰਗਸਟਰ ਨੇ, ਜਿਹੜੇ ਦੋ ਮੁੰਡੇ ਨੇ, ਸਾਨੂੰ ਦੇਖਣਗੇ ਤੇ ਹੋਰ ਖੇਡਾਂ ਪ੍ਰਤੀ ਹੋਰ ਉਹਨਾਂ ਦਾ ਜਿਹੜਾ ਪਿਆਰ ਵਧੇਗਾ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਤੁਹਾਨੂੰ ਸਰਪੰਚ ਕਰਕੇ ਬੁਲਾਇਆ ਗਿਆ, ਕੀ ਕਹਿੰਦੇ ਵਜ੍ਹਾ ਕੀ ਸਰਪੰਚ ਤੁਹਾਨੂੰ ਕਿਹਾ ਜਾਂਦਾ?
ਨਹੀਂ sir, I think team the as a captain ਹੋਣ ਕਰਕੇ ਇਹ ਚੀਜ਼ ਮੈਨੂੰ ਨਾਮ ਜਿਹੜਾ ਮਿਲਿਆ ਹੈ, ਬਟ ਬਹੁਤ ਬਹੁਤ ਧੰਨਵਾਦੀ ਹਾਂ ਕਿ ਮੇਰਾ ਨਾਮ ਮਿਲਿਆ।
ਅੱਜ ਅੱਜ ਦਸਤਾਰਾਂ ਸਜਾਈਆਂ ਗਈਆਂ, ਕੀ ਕਹਿਣਾ ਚਾਹੋਗੇ ਤੁਸੀਂ?
ਇਹ ਸਾਡਾ ਤਾਜ ਹੈ ਜੀ ਤੇ ਇਹ ਹਮੇਸ਼ਾ ਲਈ ਰਹਿਣਾ ਆ। ਤੇ ਲਾਸਟ ਟਾਈਮ ਵੀ ਜਦੋਂ ਆਏ ਸੀਗੇ, ਇਹ ਦਸਤਾਰ ਸਜਾ ਕੇ ਤੇ ਦਰਬਾਰ ਸਾਹਿਬ ਗਏ ਸੀਗੇ ਜੀ, ਤੇ ਅੱਜ ਵੀ ਬਹੁਤ ਵਧੀਆ ਗੱਲ ਹੈ।